Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ, ਬਲਾਕ ਪੰਚਾਇਤ ਅਫਸਰ ਕਾਦੀਆਂ ਸਰਦਾਰ ਬਲਜੀਤ ਸਿੰਘ ਜੀ ਅਤੇ ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ ਡਾਕਟਰ ਪ੍ਰਦੀਪ ਜੀ ਦੇ ਸਾਂਝੇ ਯਤਨਾਂ ਨਾਲ ਗਿਆਰਵਾਂ ਅੰਤਰਰਾਸ਼ਟਰੀ ਯੋਗਾ ਦਿਵਸ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਕਾਦੀਆਂ ਵਿੱਚ ਪੀਐਮ ਸੀਨੀਅਰ ਸੈਕੰਡਰੀ ਸਕੂਲ ਕਾਦੀਆਂ ਵਿਖੇ ਮਨਾਇਆ ਗਿਆ। ਇਸ ਦੌਰਾਨ ਡਾਕਟਰ ਮਨਦੀਪ ਕੌਰ, ਆਯੁਰਵੈਦਿਕ ਮੈਡੀਕਲ ਅਫਸਰ ਜੀਏਡੀ ਕਾਦੀਆਂ, ਸੀ ਐਚ ਦੀ ਯੋਗਸ਼ਾਲਾ ਦੇ ਯੋਗ ਟ੍ਰੇਨਰ ਸ੍ਰੀ ਅਮਨਦੀਪ, ਸ਼੍ਰੀ ਨਿਰਪਾਲ ਜੀ ਅਤੇ ਯੋਗਾ ਵਿਦਿਆਰਥੀ ਅਮਨਦੀਪ ਕੌਰ, ਅਨਮੋਲਜੀਤ, ਰਵਿੰਦਰ ਕੌਰ, ਕੁਲਜੀਤ ਕੌਰ ਵੱਲੋਂ ਲੋਕਾਂ ਨੂੰ ਯੋਗਾ ਕਰਵਾਇਆ ਗਿਆ। ਇਸ ਯੋਗਾ ਦਿਵਸ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਯੋਗਾ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਅਹਿਮ ਹਿੱਸਾ ਬਣਾਉਣ ਦਾ ਪ੍ਰਣ ਲਿਆ। ਇਸ ਦੌਰਾਨ ਡਾਕਟਰ ਮਨਦੀਪ ਕੌਰ ਨੇ ਲੋਕਾਂ ਨੂੰ ਆਯੁਰਵੈਦਿਕ ਚਿਕਿਤਸਾ ਪ੍ਰਣਾਲੀ ਬਾਰੇ ਅਤੇ ਯੋਗ ਕਰਨ ਨਾਲ ਹੋਣ ਵਾਲੇ ਲਾਭਾਂ ਬਾਰੇ ਜਾਣੂ ਕਰਵਾਇਆ। ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ ਡਾਕਟਰ ਪ੍ਰਦੀਪ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੋਗਾ ਕੈਂਪ ਦੇ ਨਾਲ ਫਰੀ ਆਯੁਰਵੈਦਿਕ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਦਾ ਆਮ ਲੋਕਾਂ ਨੇ ਬਹੁਤ ਲਾਭ ਲਿਆ। ਕੈਂਪ ਵਿੱਚ ਡਾਕਟਰ ਮਨਦੀਪ ਕੌਰ ਵੱਲੋਂ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਉਪਵੈਦ ਅਮਿਤ ਕੁਮਾਰ, ਦਲੇਰ ਸਿੰਘ, ਗੁਰਦੀਪ ਸਿੰਘ ਅਤੇ ਨਵਨੀਤ ਕੌਰ ਵੱਲੋਂ ਮਰੀਜ਼ਾਂ ਨੂੰ ਆਯੁਰਵੈਦਿਕ ਦਵਾਈਆਂ ਦਿੱਤੀਆਂ ਗਈਆਂ। ਸਕੂਲ ਦੇ ਪ੍ਰਿੰਸੀਪਲ ਮੈਡਮ ਸੁਨੀਤਾ ਜੀ ਅਤੇ ਇੰਚਾਰਜ ਸ੍ਰੀ ਪ੍ਰਦੀਪ ਜੀ ਨੇ ਬਹੁਤ ਸਹਿਯੋਗ ਦਿੱਤਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਡਾਕਟਰ ਮਨਦੀਪ, ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਕਾਦੀਆਂ ਤੋਂ ਜੀ। ਅੱਜ ਅਸੀਂ ਗਿਆਰਵਾਂ ਅੰਤਰਰਾਸ਼ਟਰੀ ਯੋਗ ਦਿਵਸ ਇੱਥੇ ਬਲਾਕ ਪੱਧਰ ਤੇ ਮਨਾਇਆ ਹੈ ਤੇ ਸਾਡੇ ਇਲਾਕੇ ਦੇ ਮਾਨਯੋਗ ਅਧਿਕਾਰੀ ਬੀਡੀਪੀਓ ਸਾਹਿਬ ਸਰਦਾਰ ਬਲਜੀਤ ਸਿੰਘ ਜੀ ਤੇ ਸਾਡੇ ਜ਼ਿਲ੍ਹਾ ਅਫਸਰ ਡਾਕਟਰ ਪ੍ਰਦੀਪ ਸਿੰਘ ਜੀ ਦੀ ਅਗਵਾਈ ਹੇਠ ਤੇ ਇਸ ਸਕੂਲ ਪ੍ਰਸ਼ਾਸਨ, ਜਿਹੜਾ ਸਕੂਲ ਦਾ ਐਡਮਿਨਿਸਟ੍ਰੇਸ਼ਨ ਸ਼੍ਰੀ ਪ੍ਰਦੀਪ ਜੀ ਦੇ ਸਹਿਯੋਗ ਦੇ ਨਾਲ, ਲੋਕਾਂ ਦੇ ਸਹਿਯੋਗ ਨਾਲ ਇਹ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਜੋ ਜੋ ਵੀ ਅੱਜ ਇਸ ਯੋਗ ਦਿਵਸ ਤੇ ਆਇਆ ਹੈ ਤੇ ਉਹ ਇਹੀ ਸੰਕਲਪ ਕਰੇ ਕਿ ਮੈਂ ਆਪਣੀ ਜ਼ਿੰਦਗੀ 'ਚ ਯੋਗ ਨੂੰ ਬਹੁਤ ਅਹਿਮੀਅਤ ਦਾਂਗਾ, ਕਿਉਂਕਿ ਯੋਗ ਦੇ ਨਾਲ ਹੀ, ਯੋਗਾ ਜੇਕਰ ਉਹ ਡੇਲੀ ਕਰਨਗੇ ਲੋਕ ਤਾਂ ਹੀ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿਣਗੇ ਤੇ ਸਿਹਤਮੰਦ ਵਿਅਕਤੀਆਂ ਦੇ ਨਾਲ ਹੀ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੁੰਦੀ ਹੈ। ਇਸ ਕਰਕੇ ਮੈਂ ਇਹੀ ਕਹਾਂਗੀ ਕਿ ਆਪਣੀ ਮਾਨਸਿਕ ਸ਼ਾਂਤੀ ਵਾਸਤੇ, ਆਪਣੇ ਮਨ ਨੂੰ ਸਟਰੋਂਗ ਕਰਨ ਵਾਸਤੇ ਤੁਸੀਂ ਡੇਲੀ ਯੋਗ ਨੂੰ ਅਪਣਾਓ ਤੇ ਤਾਂ ਕਿ ਸਰੀਰ ਤੇ ਮਨ ਨਿਰੋਗ ਰਹੇ। ਬਾਕੀ ਅਸੀਂ ਮੁੱਖ ਮੰਤਰੀ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸੀਐਮ ਦੀ ਯੋਗਸ਼ਾਲਾ ਮੁਹਿੰਮ ਸਟਾਰਟ ਕੀਤੀ ਹੈ ਤੇ ਹਰ ਇਲਾਕੇ ਦੇ ਵਿੱਚ ਸਰਟੀਫਾਈਡ ਯੋਗਾ ਟ੍ਰੇਨਰਸ ਪ੍ਰੋਵਾਈਡ ਕੀਤੇ ਨੇ। ਤੇ ਸਾਡੇ ਕਾਦੀਆਂ ਇਲਾਕੇ 'ਚ ਵੀ ਦੋ ਯੋਗਾ ਟ੍ਰੇਨਰਸ ਨੇ, ਸ਼੍ਰੀ ਅਮਨਦੀਪ ਜੀ ਤੇ ਸ਼੍ਰੀ ਨਿਰਪਾਲ ਜੀ। ਪਿਛਲੇ ਡੇਢ ਸਾਲ ਤੋਂ ਮਤਲਬ ਦੇ ਰਹੇ ਨੇ yoga classes, free of cost ਦੇ ਰਹੇ ਨੇ। ਡੇਲੀ ਦੀਆਂ ਬਾਰਾਂ ਕਲਾਸਿਸ ਲੱਗ ਰਹੀਆਂ ਨੇ। ਤੇ ਮੇਰੇ ਨਾਲ ਅੱਜ ਇਹ ਚਾਰ ਯੋਗਾ ਟ੍ਰੇਨਰ ਸੀਗੇ ਜਿਨ੍ਹਾਂ ਨੇ ਬਹੁਤ ਵਧੀਆ ਲੋਕਾਂ ਨੂੰ ਯੋਗਾ ਕਰਵਾਇਆ ਹੈ ਤੇ ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਲਈ ਸਭ ਜਣੇ ਯੋਗ ਜ਼ਰੂਰ ਕਰਨ ਜੀ। ਹੁਣ ਅਸੀਂ ਇੱਕ ਮੈਡੀਕਲ ਕੈਂਪ ਵੀ ਨਾਲ ਅਰੇਂਜ ਕੀਤਾ ਹੈ ਤੇ ਲੋਕਾਂ ਨੂੰ free of cost Ayurvedic medicines we provide ਕਰਾਂਗੇ।
ਡਿਜ਼ੀਜ਼ ਦੇ ਹਿਸਾਬ ਨਾਲ ਜੋ ਵੀ ਕਿਸੇ ਨੂੰ ਪ੍ਰੋਬਲਮ, ਅਸੀਂ ਹਰ ਤਰ੍ਹਾਂ ਦੀ ਮੈਡੀਸਨ ਅਵੇਲੇਬਲ ਕਰਵਾਈ ਹੈ।
ਔਰ ਆਪਣੇ ਵੱਲੋਂ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਇਸ ਯੋਗਾ ਦੇ ਵਿੱਚ?
ਮੇਰੀ ਇਹੀ ਅਪੀਲ ਆ ਕਿ ਆਪਣੇ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿਣ ਲਈ ਯੋਗਾ ਨੂੰ ਡੇਲੀ ਆਪਣੀ ਜ਼ਿੰਦਗੀ ਦੇ ਵਿੱਚ ਲਿਆਓ। ਥੋੜਾ ਸਮਾਂ ਇਸ ਦੇ ਲਈ ਕੱਢੋ ਤਾਂ ਕਿ ਲੋਕ ਆਪਣੀ ਜ਼ਿੰਦਗੀ ਨੂੰ ਖੁਸ਼ਨੁਮਾ ਬਤੀਤ ਕਰ ਸਕਣ, ਕਿ ਯੋਗ ਕਰਨ ਨਾਲ ਹੀ ਅੰਦਰੂਨੀ ਖੁਸ਼ੀ ਮਿਲਦੀ ਹੈ।
ਸਰ, ਮੈਂ ਡਾਕਟਰ ਨਵਨੀਤ ਕੌਰ, ਡਿਸਪੈਂਸਰੀ ਕੇਡੀਐਫ ਕਾਹਨਾ ਤੋਂ। ਇਹਦੇ ਵਿੱਚ ਇੱਕ ਤੇ ਸਾਡਾ ਯੋਗਾ ਕੈਂਪ ਚੱਲ ਰਿਹਾ, ਦੂਸਰਾ ਸਾਡਾ ਯੋਗਾ ਮੈਡੀਸ ਆਯੁਰਵੈਦਿਕ ਮੈਡੀਸਿਨਸ ਦਾ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਵਾ, ਜਿਹੜਾ ਕਿ ਸਾਡੇ ਡੀਓ ਸਰ ਡਾਕਟਰ ਪ੍ਰਦੀਪ ਸਿੰਘ ਦੇ ਨਿ- ਨਿਸ਼ਾ ਅ, ਦਿਸ਼ਾ ਨਿਰਦੇਸ਼ਾਂ ਅਨੁਸਾਰ ਆਰਗੇਨਾਈਜ਼ ਕੀਤਾ ਗਿਆ। ਇਹਦੇ ਵਿੱਚ A to Z ਸਾਰੇ ਡਿਜ਼ੀਜ਼ਸ ਦੀ ਮੈਡੀਸਿਨਸ ਹੈ, ਜਿੱਦਾਂ ਕਿ ਪੇਟ ਦੇ ਰੋਗ ਹੋ ਗਏ, ਬਲੱਡ ਪ੍ਰੈਸ਼ਰ ਹੋ ਗਿਆ, ਸ਼ੂਗਰ ਹੋ ਗਿਆ, ਗਾਇਨੀਕੋਲੋਜੀਕਲ ਡਿਸਆਰਡਰਸ ਹੋ ਗਏ, ਬੱਚਿਆਂ ਦੇ ਰੋਗ ਹੋ ਗਏ, ਹਿਰਦੇ ਨਾਲ ਸੰਬੰਧੀ ਕੋਈ ਪ੍ਰੋਬਲਮ ਹੈ, ਸ਼ਾ- ਸਾਹ ਦੀ ਕੋਈ ਪ੍ਰੋਬਲਮ ਹੈ, ਗੈਂਠੀਏ ਦੀ, ਆਰਥਰਾਈਟਿਸ ਦੀ, ਐਕਚੁਅਲੀ A to Z ਹਰ ਤਰ੍ਹਾਂ ਦੀ ਡਿਜ਼ੀਜ਼ ਲਈ ਕੋਈ ਨਾ ਕੋਈ ਮੈਡੀਸਿਨ ਸਾਡੇ ਕੋਲ ਅਵੇਲੇਬਲ ਹੈ। ਬਿਲਕੁਲ, ਯੋਗ ਇੱਕ ਬਹੁਤ ਹੀ ਵਧੀਆ ਚੀਜ਼ ਹੈ। ਇਹਦੇ ਨਾਲ ਸਾਡਾ ਜਿਹੜਾ ਸਰੀਰ ਹੈ ਨਿਰੋਗ ਰਹਿੰਦਾ ਹੈ, ਬਾਡੀ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ, ਪੋਜ਼ਿਟਿਵ ਐਨਰਜੀ ਮਿਲਦੀ ਹੈ, ਪੋਜ਼ਿਟਿਵ ਵਾਈਬਸ ਮਿਲਦੀਆਂ ਵਾ, ਸਾਡੀਆਂ ਲੰਗਸ ਨੂੰ ਫਰੈਸ਼ ਆਕਸੀਜਨ ਮਿਲਦੀ ਹੈ। ਜਿਹੜੇ ਵੀ ਤੇ ਲੋਕ ਜਿਹਨਾਂ ਨੂੰ ਸਾਹ ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ ਜਾਂ ਜਿਹੜੇ ਤੰਦਰੁਸਤ ਵੀ ਨੇ, ਹਰ ਬੰਦੇ ਨੂੰ ਯੋਗ ਕਰਨਾ ਚਾਹੀਦਾ ਹੈ। ਯੋਗ ਕਰਨ ਨਾਲ ਸਾਡਾ ਸਰੀਰ ਅਰੋਗਯ ਰਹਿੰਦਾ ਹੈ ਤੇ ਤੰਦਰੁਸਤ ਰਹਿੰਦਾ ਹੈ। ਆਉਣ ਵਾਲੀਆਂ ਬਿਮਾਰੀਆਂ ਤੋਂ ਸਾਡੇ ਸਰੀਰ ਦਾ ਬਚਾਅ ਹੁੰਦਾ ਹੈ ਤੇ ਸਾਡੀ ਜਿਹੜੀ ਏਜ ਹੈ ਉਹ ਵੀ ਵੱਧਦੀ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਸਡਨ ਕਾਰਡੀਅਕ ਅਰੈਸਟ ਹੋ ਰਹੇ ਨੇ, ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਕਾਰਡੀਅਕ ਪ੍ਰੋਬਲਮਸ ਇਸ਼ੂਜ਼ ਆ ਰਹੇ ਨੇ, ਉਹਦੇ ਲਈ ਵੀ ਯੋਗ ਇੱਕ ਬਹੁਤ ਹੀ ਵਧੀਆ ਚੀਜ਼ ਹੈ। ਯੋਗ ਦੇ ਨਾਲ ਸਾਡੀ ਜਿਹੜੀ ਬਾਡੀ ਹੈ ਡਿਟੌਕਸੀਫਾਈ ਹੁੰਦੀ ਹੈ। ਸੋ ਇਸ ਕਰਕੇ ਸਾਨੂੰ ਇਹਨੂੰ ਨਿਯਮ ਅਨੁਸਾਰ ਡੇਲੀ ਯੋਗ ਆਸਨ ਜ਼ਰੂਰ ਕਰਨੇ ਚਾਹੀਦੇ ਨੇ ਤੇ ਉਹਦੇ ਨਾਲ ਨਾਲ ਸਾਨੂੰ ਇੱਕ ਹੈਲਦੀ ਡਾਈਟ, ਹੈਲਦੀ ਦਿਨਚਰਿਆ, ਆਪਣੀ ਇੱਕ ਨਾਰਮਲ ਰੂਟੀਨ, ਉਹਨੂੰ ਜ਼ਰੂਰ ਫੋਲੋ ਕਰਨਾ ਚਾਹੀਦਾ ਹੈ। ਇਹ ਡਾਇਰੈਕਟੋਰੇਟ ਆਫ ਆਯੁਰਵੇਦਾ ਤੋਂ ਆਈਆਂ ਨੇ। ਸਾਡੇ ਡਿਸਟ੍ਰਿਕਟ ਆਯੁਰਵੈਦਿਕ ਅਫਸਰ ਡਾਕਟਰ ਪ੍ਰਦੀਪ ਸਿੰਘ, ਉਹਨਾਂ ਦੇ ਉਹਨਾਂ ਦੇ ਕਰ ਕਲਮਾਂ ਤੋਂ, ਉਹਨਾਂ ਦੇ ਅਹ, ਕਹਿ ਲਓ ਕਿ ਅਹ, ਹਾਂ, ਉਹਨਾਂ ਦੇ ਅਨੁਸਾਰ ਮੰਗਵਾਈਆਂ ਗਈਆਂ। ਸਾਡੀ ਡਿਸਪੈਂਸਰੀਜ਼ ਜਿਹੜੀਆਂ ਨੇ ਆਯੁਰਵੈਦਿਕ ਅ, ਪੂਰੇ ਗੁਰਦਾਸਪੁਰ ਜ਼ਿਲ੍ਹੇ ਵਿੱਚ, ਹਰ ਡਿਸਪੈਂਸਰੀ ਵਿੱਚ ਸਾਰੀਆਂ ਮੈਡੀਸਿਨਸ ਅਵੇਲੇਬਲ ਨੇ। ਇਹ ਅੱਜ ਕੈਂਪ ਇੱਕ ਬਲਾਕ ਲੈਵਲ ਤੇ ਲਗਾਇਆ ਜਾ ਰਿਹਾ। ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਆਯੁਰਵੈਦਿਕ ਡਿਸਪੈਂਸਰੀ, ਉੱਥੇ ਸਾਰੀਆਂ ਮੈਡੀਸਿਨਸ ਅਵੇਲੇਬਲ ਨੇ। ਪੇਸ਼ੈਂਟਸ ਉੱਥੇ ਰੂਟੀਨ 'ਚ ਜਾ ਸਕਦੇ ਨੇ। ਰੂਟੀਨ ਵਿੱਚ ਉੱਥੇ ਡਾਕਟਰਸ ਨੇ, ਫਾਰਮਾਸਿਸਟ ਨੇ, ਸਭ ਕੁਝ ਅਵੇਲੇਬਲ ਹੈ। ਉੱਥੋਂ ਇਹ ਦਵਾਈਆਂ ਰੈਗੂਲਰ ਲੈ ਸਕਦੇ ਨੇ ਤੇ ਇਹਨਾਂ ਦਾ ਪ੍ਰਯੋਗ ਕਰ ਸਕਦੇ ਨੇ।
ਇਹ ਫ੍ਰੀ?
ਇਹ ਬਿਲਕੁਲ ਫ੍ਰੀ ਨੇ, ਅੱਜ ਵੀ ਫ੍ਰੀ ਹੈ ਤੇ ਡਿਸਪੈਂਸਰੀਜ਼ ਵਿੱਚ ਵੀ ਇਹ ਫ੍ਰੀ ਹੀ ਮਿਲਦੀਆਂ ਨੇ। ਉੱਥੇ ਇੱਕ ਪ੍ਰੋਪਰ ਡਾਕਟਰ ਅਵੇਲੇਬਲ ਹੁੰਦਾ ਹੈ, ਉਹਦੀ ਗਾਈਡਲਾਈਨਸ ਲੈ ਕੇ ਮੈਡੀਸਿਨਸ ਦਾ ਯੂਜ਼ ਕਰ ਸਕਦੇ ਨੇ ਤੇ ਤੰਦਰੁਸਤ ਰਹਿ ਸਕਦੇ ਨੇ। Thank you.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਰਪਾਲ, ਮੈਂ ਯੋਗ ਟ੍ਰੇਨਰ ਸਬ ਤਹਿਸੀਲ ਕਾਦੀਆਂ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਤੇ ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੀਐਮ ਦੀ ਯੋਗਸ਼ਾਲਾ ਸ਼ੁਰੂ ਕਰੀ, ਜਿਹਦੇ ਜ਼ਰੀਏ ਸਾਨੂੰ ਰੋਜ਼ਗਾਰ ਮਿਲਿਆ ਤੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਤੋਂ ਰਾਹਤ ਮਿਲੀ। ਤੇ ਆਪਣੇ ਸ਼ਹਿਰ ਕਾਦੀਆਂ ਦੇ ਵਿੱਚ ਬਾਰਾਂ ਕਲਾਸਿਸ ਚੱਲ ਰਹੀਆਂ ਨੇ ਤੇ ਰੋਜ਼ਾਨਾ ਸਾਢੇ ਚਾਰ ਸੌ ਪੰਜ ਸੌ ਦੇ ਕ- ਰੋਜ਼ਾਨਾ ਸਾਢੇ ਚਾਰ ਸੌ ਮੈਂਬਰ ਯੋਗ ਕਰ ਰਹੇ ਨੇ ਤੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਤੋਂ ਰਾਹਤ ਮਿਲ ਰਹੀ ਹੈ। ਅਸੀਂ ਇੱਕ ਵਾਰੀ ਫਿਰ ਮੈਂ ਤੇ ਅਮਨਦੀਪ ਸਰ ਇੱਥੇ ਆਪਣੀ ਡਿਊਟੀ ਨਿਭਾ ਰਹੇ ਹਾਂ ਤੇ ਅਸੀਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਬਈ ਤੁਸੀਂ ਯੋਗ ਨਾਲ ਜੁੜੋ। ਜਦੋਂ ਕੋਈ ਵੀ ਵਿਅਕਤੀ ਯੋਗ ਨਾਲ ਜੁੜਦਾ ਹੈ, ਉਹ ਆਟੋਮੈਟਿਕ ਜਿਹੜੇ ਕੋਈ ਨਸ਼ੇ ਕਰਦੇ ਆ, ਇਹਨਾਂ ਗੰਦੀ ਆਦਤਾਂ ਤੋਂ ਆਟੋਮੈਟਿਕ ਬਾਜ਼ ਆ ਜਾਂਦਾ ਹੈ। ਤੇ ਅਸੀਂ ਪੰਜਾਬ ਸਰਕਾਰ ਨੇ ਜਿਹੜੇ ਉਪਰਾਲੇ ਸ਼ੁਰੂ ਕਰੇ ਆ, ਜਿਵੇਂ ਯੁੱਧ ਨਸ਼ਿਆਂ ਵਿਰੁੱਧ, ਸੀਐਮ ਦੀ ਯੋਗਸ਼ਾਲਾ, ਹੈਲਥ ਨਾਲ ਰਿਲੇਟਡ, ਤੇ ਅਸੀਂ ਸਾਰੇ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੇ ਹਾਂ।